ਪਹਿਲਾਂ ਬਰੀਡਰ ਬਰੀਡ ਪੈਦਾ ਕਰਦਾ, ਉਹਦੇ ਕੋਲ ਘੋੜੀਆਂ ਹੁੰਦੀਆਂ ਵਾ, ਇੱਕ ਦੋ ਸਟੈਲੀਅਨ ਹੁੰਦੇ ਆ। ਚੰਗੇ ਬਰੀਡਰ ਦੋ ਤੇ ਦੋ ਤਿੰਨ ਬਰੀ- ਅਹ ਆਪਣੇ ਸਟੱਡ ਫਾਰਮ ਨੇ ਟਵਾਣੇ, ਇੱਕ ਆਪਣੇ ਨਕੋਦਰ ਨੇ ਕੁਝ, ਇੱਕ ਆਪਣੇ ਜਿਨ੍ਹਾਂ ਨੂੰ ਮੈਂ ਜਾਣਦਾ ਵਾਂ ਬਰਾੜ ਸਾਹਿਬ ਦਾ ਮੁਕਤਸਰ ਸਾਹਿਬ।
ਹੂੰ ਹੂੰ
ਇੱਥੇ ਇੱਕ ਟਾਈਮ ਦੇ ਵਿੱਚ ਘੋੜੀਆਂ ਬਰੀਡ ਹੋਣੀਆਂ, ਇੱਕ ਟਾਈਮ ਦੇ ਵਿੱਚ ਬੱਚੇ ਆਉਣੇ ਆ।
ਹੂੰ
ਉਹਨਾਂ ਦਾ ਪੂਰਾ ਹੁੰਦਾ ਵਾ ਵੀ ਆਹ ਬੱਚੇ, ਆਹ ਘੋੜੀਆਂ ਸੂਣ ਵਾਲੀਆਂ, ਆਹ ਘੋੜੀਆਂ ਸੂ ਚੁੱਕੀਆਂ, ਆਹ ਬੱਚੇ ਹੁਣ ਘੋੜੀਆਂ ਤੋਂ ਪਾਸੇ ਕਰਤੇ ਆ, ਆਹ ਵੱਡੇ ਤੇ ਆਹ ਵਿਕਣ ਵਾਲੇ।
ਹੂੰ
ਇਸ ਤਰ੍ਹਾਂ ਚੱਲਦਾ ਉੱਥੇ ਕੰਮ, ਡਾਈਟ ਪਲਾਨ ਪੂਰਾ ਟੌਪ ਦਾ। ਉਦੋਂ ਬਾਅਦ ਫਿਰ ਜਿਹੜੇ ਸੇਠ ਨੇ, ਜਿਹੜੇ ਡਰਬੀ ਦੇ ਵਿੱਚ ਜਿਨ੍ਹਾਂ ਦੇ ਘੋੜੇ ਭੱਜਦੇ ਨੇ, ਉਹਨਾਂ ਦਾ ਬੰਦਾ ਆਉਣਾ ਉਧਰੋਂ, ਜਿਹਨੂੰ ਦਲਾਲ ਕਹਿੰਦੇ ਆ।
ਹੂੰ
ਉਹਨੇ ਆਣ ਕੇ ਘੋੜਾ ਸਿਲੈਕਟ ਕਰਨਾ, ਰੇਟ ਸਿਲੈਕਟ ਹੋ ਜਾਣਾ। ਜਿਹੜਾ ਘੋੜਾ ਕਿਸੇ ਦਲਾਲ ਨੇ ਰਿਜੈਕਟ ਕਰਤਾ, ਉਹ ਮੁੜ ਕੇ ਦੂਜੇ ਦਲਾਲ ਨੇ ਵੀ ਸਿਲੈਕਟ ਨਹੀਂ ਕਰਨਾ, ਉਹਨੂੰ ਉਹਨਾਂ ਸਾਈਡ ਤੇ ਕਰ ਦੇਣਾ। ਉਹ ਕਿਸੇ ਅਕੈਡਮੀ 'ਚ ਜਾਂ ਹੋਰ ਕਿਤੇ ਘੋੜਾ ਉਹ ਚੰਗਾ ਹੁੰਦਾ, ਪਰ ਰੇਸ ਕੋਰਸ ਵਾਸਤੇ, ਰੇਸ ਕੋਰਸ 'ਚ ਬਿੱਟ ਬਹੁਤ ਤਕੜੀ ਲੱਗਦੀ ਆ, ਬੜਾ ਵੱਡਾ ਪੈਸੇ ਦਾ ਕੰਮ ਆ ਉਹ।
ਹੂੰ ਹੂੰ ਹੂੰ
ਉਹਦੇ ਵਾਸਤੇ ਜੇ ਘੋੜਾ ਕਰੋੜਾਂ ਦਾ ਵਾ, ਜੋ ਵੀ ਆ, ਉਹ ਜਿੰਨੀ ਕੀਮਤ ਤੈਅ ਹੋ ਗਈ, ਉਹ ਬੜੀ ਜਲਦੀ ਤੈਅ ਹੋ ਕੇ ਦਲਾਲ ਨੇ ਚਲੇ ਜਾਣਾ। ਫਿਰ ਉਹ ਘੋੜੇ ਰੇਲ ਗੱਡੀਆਂ ਦੇ ਵਿੱਚ ਬੋਗੀਆਂ ਰਾਹੀਂ ਥਾਂ ਥਾਈਂ ਬੈਂਗਲੌਰ, ਪੂਨੇ, ਦਿੱਲੀ, ਮਹਾਰਾਣੀ ਲక్ష్ਮੀ ਬਾਈ ਰੇਸ ਕੋਰਸ ਆ, ਇੱਧਰ ਸਾਰੇ ਜਿੱਥੇ ਜਿੱਥੇ ਉਹ ਸਿਲੈਕਟ ਹੋਇਆ ਚਲੇ ਜਾਣੇ ਆ।
ਹੂੰ ਹੂੰ
ਉੱਥੇ ਫਿਰ ਇਹ ਇਦਾਂ ਹੀ ਇੱਥੇ ਲਾ ਲਓ, ਇਦਾਂ ਹੀ ਆਸਟ੍ਰੇਲੀਆ ਲਾ ਲਓ, ਇਦਾਂ ਹੀ ਦੁਬਈ ਲਾ ਲਓ, ਇਹ ਦੁਨੀਆ 'ਚ ਜਿਹੜੇ ਵੀ ਰੇਸ ਕੋਰਸ ਆ, ਪਰ ਮੈਂ ਉਦਾਹਰਨ ਇੱਥੋਂ ਦੇ ਰਿਹਾ। ਉੱਥੇ ਘੋੜਾ ਫਿਰ ਭੱਜਦਾ, ਜਿਹੜਾ ਘੋੜਾ ਜ਼ਿਆਦਾ ਜਿੱਤਦਾ, ਜਿੰਨਾ ਲੰਮਾ ਸਮਾਂ ਭੱਜਦਾ, ਉਹਦੀ ਫਿਰ ਜੰਮਣ ਤੋਂ ਲੈ ਕੇ ਜਿੱਤਣ ਤੱਕ ਦੀ ਇੱਕ ਸੀਵੀ ਕਾਰਡ ਬਣਦਾ, ਉਹਦੀ ਰਾਈਡਰ ਆਈਡੀ ਬਣਦੀ ਆ, ਈ ਈ ਐਫ ਆਈ ਤੋਂ ਉਹਦਾ ਪਾਸਪੋਰਟ ਬਣਦਾ ਵਾ, ਜੌਕੀ ਦੀ ਰਾਈਡਰ ਆਈਡੀ ਬਣਦੀ ਆ।
ਹੂੰ ਹੂੰ ਹੂੰ
ਫਿਰ ਉਹਨੂੰ ਜੌਕੀ ਭਜਾਉਂਦਾ ਵਾ, ਉਹਦੀ ਜਿੱਤ ਵੱਖਰੀ ਆ, ਕੌਣ ਕੌਣ ਉੱਤੇ ਪੈਸਾ ਲਾਉਂਦਾ, ਕੀ ਉਹਦਾ ਘੋੜੇ ਦਾ। ਇੱਕ ਲੰਮੀ ਉਮਰ ਖੇਡ ਕੇ, ਐਕਸਪੀਰੀਅੰਸ ਏਜ ਖੇਡ ਕੇ, ਫਿਰ ਉਹ ਵਾਪਸ ਸ਼ੋਅ ਹੁੰਦਾ ਉਹਦਾ।
ਹੂੰ
ਫਿਰ ਉਹ ਦੱਸਿਆ ਜਾਂਦਾ ਵੀ ਇੱਥੋਂ ਆਇਆ ਐ ਸਾਨ ਦਾ ਬੱਚਾ ਆ, ਇਹਦੀ ਮਾਂ ਇੰਨਾ ਖੇਡਿਆ ਜੀ ਨਾ, ਕਾਹਦਾ ਸ਼ੋਅ, ਸਿੱਧਾ ਆਉਣਾ ਹੀ ਨਹੀਂ ਉਹ।
ਗੇਮ ਖੇਡਣ ਤੋਂ ਬਾਅਦ, ਗੇਮ ਖੇਡਣ ਤੋਂ ਬਾਅਦ ਸ਼ੋਅ ਹੁੰਦਾ, ਸਿੱਧਾ ਨਹੀਂ ਸ਼ੋਅ ਹੁੰਦਾ ਕਦੇ।
ਹੁਣ ਸੁਣੋ ਨਾ ਪੂਰੀ ਗੱਲ। ਫਿਰ ਜਦੋਂ ਖੇਡ ਕੇ ਉਹਦੀ ਖੇਡ ਦੱਸੀ ਜਾਂਦੀ ਵੀ ਇੰਨਾ ਜਿੱਤਿਆ ਏ, ਜਿੰਨਾ ਜਿੱਤਿਆ ਓਨਾ ਹੀ ਉਹਨੂੰ ਸਲਾਇਆ ਜਾਂਦਾ, ਓਨੀ ਵੱਡੀ ਉਹਦੀ ਕੀਮਤ ਲੱਗਦੀ ਆ।
ਓਨੀ ਕੀਮਤ ਲੱਗਦੀ ਹੈ।
ਫਿਰ ਉੱਥੇ ਵਾਪਸ ਉੱਥੇ ਫਿਰ ਬਰੀਡਰ ਖਲੋਤਾ ਦਾ, ਪਹਿਲਾਂ ਬਰੀਡਰ ਕੋਲ ਖਿਡਾਉਣ ਵਾਲਾ ਖਲੋਤਾ ਵਾ, ਫਿਰ ਖਿਡਾਉਣ ਵਾਲੇ ਕੋਲ ਫਿਰ ਬਰੀਡਰ ਖਲੋਤਾ ਵਾ।
ਹੂੰ ਬਰੀਡਰ ਖਲੋਤਾ।
ਠੀਕ ਆ ਜੀ, ਕਿੱਡਾ ਸੋਹਣਾ ਰਿਸ਼ਤਾ।
ਹੂੰ
ਸਾਡੇ ਇਹ ਹੈ ਨਹੀਂਗਾ, ਸਾਡੇ ਸਪੋਰਟਸ ਹੈ ਨਹੀਂਗੀ।
ਹੂੰ
ਰਾਈਡਰ ਦਾ ਸਿਰਫ ਬਰੀਡਰ ਆ, ਬਰੀਡਰ ਘੋੜਾ ਦੇ ਦਿੰਦਾ ਵਾ, ਉਹ ਦੂਜਾ ਬੰਦਾ ਕਹਿੰਦਾ ਮੈਂ ਵੀ ਬਰੀਡਰ ਹੀ ਬਣਨਾ, ਹੁਣ ਉਹ ਪਤਾ ਨਹੀਂ ਬਣਦਾ ਕਿ ਨਹੀਂ ਬਣਦਾ।
ਹੂੰ
ਹੁਣ ਸਾਡੇ ਪੰਜਾਬ 'ਚ ਇਹ ਵੇਖੋ ਕਿੰਨਾ ਸਟਾਲੀਅਨ ਖਲੋਤਾ। ਜੇ ਇੰਨਾ ਸਟਾਲੀਅਨ ਖਲੋਤਾ ਹੋਵੇ, ਇੰਨੇ ਸਟਾਲੀਅਨਾਂ ਦੇ ਬੱਚੇ, ਸਾਡੇ ਤੋਂ ਤਾਂ ਖੇਡ ਹੀ ਨਹੀਂ ਖਤਮ ਹੋਣੀ ਚਾਹੀਦੀ। ਸਾਡੇ ਤੇ ਬਹੁਤ ਜ਼ਿਆਦੀ ਖੇਡ ਹੋਣੀ ਚਾਹੀਦੀ ਆ ਵੀ ਇੰਨੇ ਸਾਨਾਂ ਦੇ ਬੱਚੇ, ਇੰਨੇ ਘੋੜੀਆਂ ਵਾ।
ਹੂੰ
ਕੱਲਿਆਂ ਸਾਨਾਂ ਬਗੈਰ ਵੀ ਨਹੀਂ ਸਰਨਾ ਤੇ ਸਵਾਰਾਂ ਬਗੈਰ ਵੀ ਨਹੀਂ ਸਰਨਾ।
ਮੇਰੀ ਗੈਰੀ ਗਿੱਲ ਨਾਲ।
ਮੇਰੀ ਪੂਰੀ ਗੱਲ ਸੁਣ ਲਿਓ।
ਹੂੰ
ਉੱਥੋਂ ਫੇਰ ਆਪਣੀ ਹੈਸੀਅਤ ਦੇ ਹਿਸਾਬ ਨਾਲ ਪਹਿਲੇ ਨੰਬਰ ਵਾਲਾ, ਦੂਜੇ ਨੰਬਰ ਵਾਲਾ, ਤੀਜੇ ਨੰਬਰ ਵਾਲਾ, ਜਿੰਨੀ ਜਿੰਨੀ ਕਿਸੇ ਦੀ ਪੈਸੇ ਲਾਉਣ ਦੀ ਹੈਸੀਅਤ ਆ, ਬਰੀਡਰ ਆਪਦੇ ਫਾਰਮਾਂ ਤੇ ਘੋੜੇ ਲੈ ਆਉਂਦੇ ਆ।
ਹੂੰ ਹੂੰ ਹੂੰ
ਪੰਜਾਬ ਦੇ, ਹਰਿਆਣੇ ਦੇ ਜਾਂ ਹਿੰਦੁਸਤਾਨ ਦੇ ਫਾਰਮਾਂ ਤੇ ਬਾਹਰੋਂ ਘੋੜੇ ਵੀ ਆਉਂਦੇ ਜੇ, ਇਹ ਬਾਹਰੋਂ ਵੀ ਖਰੀਦ ਕੇ ਲਿਆਉਂਦੇ ਜੇ। ਬਾਹਰੋਂ ਇੱਥੇ ਘੋੜਾ ਆ ਸਕਦਾ ਵਾ, ਇੱਥੋਂ ਬਾਹਰ ਨਹੀਂ ਜਾ ਸਕਦਾ।
ਇੱਥੋਂ ਬਾਹਰ ਨਹੀਂ ਜਾ ਸਕਦਾ।
ਉਹ ਅਗਲੇ ਬਣਾ ਕੇ ਗਏ ਕਾਨੂੰਨ, ਤੁਹਾਡੇ ਸਿਰ ਤੇ ਲੱਗੇ ਹੋਏ ਆ।
ਹੂੰ ਹੂੰ
ਜਿਹੜੀ ਮੈਂ ਤੁਹਾਨੂੰ ਗੱਲ ਕਹਿਤੀ ਵੀ ਜਦਨ ਤੁਹਾਡੇ ਘੋੜੇ ਬਾਹਰ ਵਿਕਣ ਲੱਗ ਗਏ ਤੇ ਬਾਈ ਜੀ ਇੱਥੇ ਫਿਰ ਪੰਜਾਬ ਸਿਰ ਕਰਜ਼ਾ ਨਹੀਂ ਰਹਿੰਦਾ। ਮੈਂ ਘੋੜਿਆਂ ਦਾ ਉਹ ਮੁੱਦਾ ਪਚਾਰਿਆ ਤੇ ਪਸਾਰਿਆ ਵਾ ਜਿਹਦੇ ਵਿੱਚ ਹਕੂਮਤ ਤੋਂ ਲੈ ਕੇ ਹਾਕਮ ਹਾਕਮਾਂ ਤੱਕ ਨੂੰ ਸਵਾਲ ਕਰੋ ਵੀ ਆਹ ਕੀ ਗੱਲ ਵਾ।
ਹੂੰ
ਉਹ ਤੁਹਾਡਾ ਫਾਇਦਾ ਹੋਣਾ ਬਰੀਡਰੋ, ਤੁਹਾਡਿਆਂ ਸਾਨਾਂ ਦੇ ਬੱਚੇ ਵਿਕਣੇ ਆ, ਤੁਹਾਡੇ ਘੋੜੀਆਂ ਘੋੜੇ ਵਿਕਣੇ ਆ। ਮੈਂ ਤਾਂ ਕਿਸੇ ਇੱਕ ਬੰਦੇ ਦੀ ਲੜਾਈ ਨਹੀਂ ਲੜ ਰਿਹਾ, ਮੈਂ ਤਾਂ ਸਮੁੱਚੇ ਖਿੱਤੇ ਦੀਆਂ ਅੱਖਾਂ ਖੋਲੀਆਂ ਸਾਰਿਆਂ ਦੀਆਂ।
ਹੂੰ ਘੋੜਾ ਇੱਥੋਂ ਤੁਸੀਂ ਕਹਿ ਰਹੇ ਹੋ ਜਾ ਹੀ ਨਹੀਂ ਸਕਦਾ, ਤੇ ਫਿਰ ਤੁਸੀਂ ਕਹੋਗੇ ਗੱਲ ਮੈਂ ਘੁਮਾ ਕੇ ਉੱਥੇ ਲੈ ਕੇ ਜਾਂਦਾ ਪਿਆ, ਪਰ ਲੈ ਕੇ ਜਾਣੀ ਪੈਣੀ ਹੈ।
ਜੇ ਮੈਨੂੰ ਪਤਾ ਸੀ ਮੈਂ ਦੱਸਤਾ। ਨਹੀਂ ਜਾ ਸਕਦਾ। ਦੱਸੋ ਕਿਹੜਾ,
ਫਿਰ ਬਾਬਾ ਜੀ ਕੋ ਕਹਿੰਦੇ ਸੀ ਮੈਨੂੰ ਇਟਲੀ ਦੀ ਪੀਆਰ ਮਿਲਦੀ ਪਈ ਹੈ,
ਉਹਦੇ ਬਾਰੇ ਮੈਨੂੰ ਪਤਾ ਨਹੀਂ। ਉਹ ਉਹਨਾਂ ਨੂੰ
ਉਹ ਇਟਲੀ ਇਟਲੀ ਦੀ ਪੀਆਰ ਮਿਲਦੀ ਪਈ ਆ ਬੰਦੇ ਦੇ ਤਿੰਨ ਡਿਫੈਂਡਰਾਂ ਜਿਹੜੀਆਂ ਨੇ।
ਨਹੀਂ, ਘੋੜੇ ਨੂੰ ਵੀ ਮਿਲ ਰਹੀ ਆ।
ਨਹੀਂ ਨਹੀਂ, ਬਾਬਾ ਜੀ ਨੂੰ ਉਹ ਕਹਿੰਦੇ ਸੀ ਵੀ ਇੱਕ ਬੰਦਾ ਇੱਕ ਬੰਦੇ ਨੇ ਮੈਨੂੰ ਕਾਲ ਕੀਤੀ ਵੀ ਇਟਲੀ ਦੀ ਪੀਆਰ ਦੇਵਾਂਗੇ, ਤਿੰਨ ਡਿਫੈਂਡਰਾਂ ਦੇਵਾਂਗੇ, ਘੋੜਾ ਪੰਜਾਬ ਸ਼ਿੰਗਾਰ ਸਾਨੂੰ ਦੇ ਦੇ।
ਨਹੀਂ ਨਹੀਂ, ਪੰਜਾਬ ਸ਼ਿੰਗਾਰ ਇੱਥੇ ਰਹੂਗਾ ਕਿ ਇਟਲੀ ਜਾਊਗਾ?
ਇਹ ਤਾਂ ਹੁਣ ਉਹਨਾਂ ਨੂੰ ਪਤਾ ਹੋਵੇ।
ਆ ਤੇ ਮੈਨੂੰ ਉਹ ਸਵਾਲ ਕਰੋ ਨਾ ਵੀ ਘੋੜਾ ਕਿਹੜਾ ਬਾਹਰ ਗਿਆ ਵਾ, ਵੀ ਤੂੰ ਕਹਿ ਰਿਹਾ ਵਾ ਵੀ ਘੋੜਾ ਬਾਹਰ ਜਾਂਦਾ ਹੀ ਨਹੀਂਗਾ, ਵੀ ਫਲਾਨਾ ਘੋੜਾ ਬਾਹਰ ਚਲੇ ਗਿਆ।
ਹੂੰ
ਮਸਲਾ ਇਹ ਆ ਵੀ ਜਦੋਂ ਇੱਕ ਵੀ ਚਲ ਗਿਆ ਨਾ ਬਾਬਾ ਜੀ, ਸਾਡੇ ਘੋੜੇ ਵਾਰੀਅਰ ਹਾਰਸ ਨੇ, ਸਾਡਿਆਂ ਘੋੜੀਆਂ ਨੇ ਰਾਵੀਆਂ 'ਚ ਛਾਲ ਮਾਰੀ ਆ, ਸਾਡਿਆਂ ਘੋੜਿਆਂ ਨੇ ਅਟਕ ਤਰਿਆ ਵਾ। ਤੇ ਇਸ ਵਕਤ ਲਹਿੰਦੇ ਪੰਜਾਬ ਵਾਲਿਆਂ ਨੇ ਬਾਬਾ ਜੀ ਬਰੀਡ ਦਾ ਵਿੱਚ ਆ ਜਾਣਾ ਕੋਈ ਲਾਮਾ ਨਹੀਂਗਾ। ਸ਼ੇਰੇ ਪੰਜਾਬ ਨੇ ਖੈਬਰ ਪਖਤੂਨ ਤੋਂ ਲੈ ਕੇ ਇੱਥੋਂ ਤੱਕ ਕਿੰਨਾ ਬਰੀਡ ਕੀ ਸੋਧ ਕੀਤਾ, ਉਹ ਸਾਰੀ ਬਰੀਡ ਦਾ ਜਿਹੜੀ ਮਲਾਈ ਆ ਨਾ, ਉਹ ਅੱਜ ਲਹਿੰਦੇ ਪੰਜਾਬ 'ਚ ਬਿਲਕੁਲ ਸੁਰੱਖਿਅਤ ਆ, ਬਿਲਕੁਲ ਚੜ੍ਹਦੀ ਕਲਾ 'ਚ ਆ। ਤੇ ਬਾਕੀ ਬਾਕੀ ਮੈਂ ਲਹਿੰਦੇ ਪੰਜਾਬ ਵਾਲਿਆਂ ਨੂੰ ਕਹਿੰਦਾ ਬਾਈ ਜੀ ਤੁਸੀਂ ਸਭ ਤੋਂ ਵੱਧ ਮੈਨੂੰ ਸਲਾਇਆ, ਸਭ ਤੋਂ ਵੱਧ ਮੇਰੀਆਂ ਵੀਡੀਓ ਉਹਨਾਂ ਸਲਾਈਆਂ ਸਵਾਰ ਦੇ ਤੌਰ ਤੇ।
ਲਹਿੰਦੇ ਪੰਜਾਬ ਵਾਲਿਆਂ ਨੇ ਸਾਂਭ ਕੇ ਰੱਖੀ ਹੈ ਜਿਹੜੀ,
ਮੇਰੇ ਖਿੱਤੇ 'ਚ ਮੈਨੂੰ ਕੋਈ ਕੀ ਕਹਿੰਦਾ ਕੋਈ ਗੱਲ ਨਹੀਂ, ਸਭ ਤੋਂ ਜ਼ਿਆਦੀਆਂ ਵੀਡੀਓ ਮੇਰੀਆਂ ਉਹਨਾਂ ਨੇ ਪਾਈਆਂ।
ਕਿਉਂਕਿ ਤੁਸੀਂ ਗੱਲ ਹੀ ਇਹ ਕੀਤੀ ਸੀ
ਸਵਾਰ ਹੀ ਸਵਾਰ ਨੂੰ ਸਲਾਊਗਾ।
ਉਹਨਾਂ ਨੇ, ਤੁਸੀਂ ਕਹੀ ਸੀ ਗੱਲ ਵੀ ਉਹਨਾਂ ਨੇ ਸਾਂਭ ਕੇ ਰੱਖੀ ਹੈ ਗੇਮ, ਅਸੀਂ ਨਹੀਂ ਅਸੀਂ ਨਹੀਂ ਸਾਂਭ ਕੇ ਰੱਖੀ।
ਤੇ ਹੈਗੀ ਆਪ ਚੁੱਕ ਲਓ, ਚੁੱਕ ਲਓ, ਸੁਣਾਵਾਂ ਵੀਡੀਓ ਇੱਕ ਹੁਣੇ ਸੁਣਾਵਾਂ ਆਡੀਓ ਦੇ ਵਿੱਚ।
ਹੂੰ ਸੁਣਾ ਦਿਓ। ਚਲੋ ਤੁਸੀਂ ਵੀਡੀਓ ਸੁਣਾਉਂਦੇ ਹੀ ਪਏ ਹੋ, ਇੱਕ ਸਵਾ
ਇੱਕ ਮਿੰਟ ਇੱਕ ਮਿੰਟ ਜੀ, ਬੜੀ ਬੜੀ ਤਕੜੀ ਵੀਡੀਓ ਆ ਨਾਲੇ ਤੁਹਾਡੇ ਸੁਣਨ ਵਾਲੀ ਆ ਵੀ ਤੁਹਾਡੇ ਤੁਹਾਡੇ ਬਜ਼ੁਰਗ ਕੀ ਸੀਗੇ, ਉਹ ਥੋ ਦੇ ਕੇ ਕੀ ਗਏ ਤੁਹਾਨੂੰ,
ਅੱਛਾ ਅੱਛਾ ਸੁਣਾ ਦਿਓ ਸੁਣਾ ਦਿਓ ਫਿਰ ਉਸ ਤੋਂ ਬਾਅਦ। ਹੂੰ
ਤੇ ਉਹ ਤੁਹਾਡੇ ਕੋਲ ਨਹੀਂ ਹੈਗੀ।
ਬਹੁਤ ਵੱਡਾ ਜਿਹੜਾ ਇਫੈਕਟ ਹੈ ਸਾਡੇ ਘੋੜੇ ਤੇ, ਉਹ ਹੈ ਜੀ ਜਿਸ ਵਕਤ ਸਿੱਖਾਂ ਦੀ ਹਕੂਮਤ ਹੈ। ਸਿੱਖ ਜਿਹੜੇ ਆਨ ਜੀ, ਉਹ ਦੀਵਾਨੇ ਆਨ। ਰਣਜੀਤ ਸਿੰਘ ਦੇ ਬਾਰੇ 'ਚ ਲਿਖਿਆ ਬਹੁਤ ਹਿਸਟੋਰੀਅਨਸ ਨੇ ਕਿ ਉਸ ਜੰਗਾਂ ਵੀ ਘੋੜਿਆਂ ਪਿੱਛੇ ਕੀਤੀਆਂ, ਉਸ ਘੋੜਿਆਂ ਦੇ ਸਤਬਲ ਵੀ ਬਹੁਤ ਮੇਨਟੇਨ ਕੀਤੇ। ਅਸੀਂ ਦੇਸੀ ਘੋੜੇ ਦੇ ਹਵਾਲੇ ਨਾਲ ਗੱਲ ਕਰਦੇ ਪਏ।
ਉਸਨੇ ਬਹੁਤ ਉਸਨੂੰ ਸ਼ੌਕ ਵੀ ਆ, ਉਹਦੀ ਫੌਜ ਵਿੱਚ ਵੀ ਸ਼ੌਕ ਆ। ਇਹਨਾਂ ਦੇ ਜਿਹੜੇ ਹੋਰ ਸਿੱਖਾਂ ਦਾ ਜਿਹੜਾ ਸਿਸਟਮ ਆ, ਜਿਹੜੇ ਇਹਨਾਂ ਦੇ ਗੁਰੂ ਸਾਹਿਬਾਨ ਹਨ, ਉਹਨਾਂ ਨੇ ਵੀ ਘੋੜਿਆਂ ਦਾ ਬਹੁਤ ਆ, ਅੱਜ ਵੀ ਉਹਨਾਂ ਨੂੰ ਹੈ ਜੀ। ਤੋ ਉਹਨਾਂ ਨੇ ਦੇਸੀ ਘੋੜਾ ਡਿਵੈਲਪ ਕਰਨ ਵਿੱਚ ਬੜੀ ਮਦਦ ਕੀਤੀ, ਮੈਂ ਇਹ ਸਮਝਦਾ, because ਉਹਨਾਂ ਦੀ ਬਾਦਸ਼ਾਹੀ ਸਤਲੁਜ ਤੋਂ ਲੈ ਕੇ ਤੇ ਖੈਬਰ ਪਾਸ ਤੱਕ ਆਈ ਜੀ। ਤੋ ਉਸ ਵਿੱਚ ਅਸੀਂ ਇਹ ਸਾਰਾ ਖਿੱਤਾ ਜਿਹੜਾ ਅੱਜ ਅਸੀਂ ਘੋੜਿਆਂ ਵਾਲੇ ਹਾਂ, ਇਹ ਸਾਰੇ ਉਸ ਦੇ ਵਿੱਚ ਆ ਗਏ।
ਵਾਹ,
ਤੁਸੀਂ ਗੌਰ ਕਰੋ ਨਾ ਜੀ, ਉਸ ਜ਼ਮਾਨੇ 'ਚ ਉਸਨੇ ਅਫਗਾਨਿਸਤਾਨ ਤੋਂ ਵੀ ਘੋੜੇ ਮੰਗਾਏ, ਉਸਨੇ ਪਿਸ਼ਾਵਰ ਤੱਕ ਜੰਗਾਂ ਕੀਤੀਆਂ ਘੋੜਿਆਂ ਪਿੱਛੇ।
ਅੱਜ ਵੀ ਘੋੜੇ
ਔਰ ਇੱਕ ਕੋਈ ਮਿਸਟਰ ਬਰਨਸ ਆ ਅੰਗਰੇਜ਼, ਉਸਨੇ ਆ ਕੇ ਇਸ ਨੂੰ ਦਸ ਹੈਵੀ ਬਰੀਡ ਦੇ ਘੋੜੇ ਵੀ ਦਿੱਤੇ ਜੀ ਰਣਜੀਤ ਸਿੰਘ ਨੂੰ। ਉਹ ਹੁਣ ਇਹ ਮੇਰੇ ਖਿਆਲ ਹੈ ਗਾਲਬਨ ਅਠਾਰਾਂ ਸੌ ਇਕੱਤੀ ਦੀ ਗੱਲ ਹੈ। ਦਸ ਹੈਵੀ ਬਰੀਡ ਦੇ ਘੋੜੇ ਇੰਗਲੈਂਡ ਵਾਲਿਆਂ ਨੇ ਉਹਨੂੰ ਤੋਹਫਾ ਘੱਲੇ। ਅ, ਅਸਲ ਵਿੱਚ ਤਾਂ ਉਹਨਾਂ ਦੇ ਹੋਰ ਮਕਾਸਦ ਹਨ, ਲੇਕਿਨ ਬਹਰਹਾਲ ਕਿਉਂਕਿ ਘੋੜਿਆਂ ਦਾ ਦੀਵਾਨਾ ਇਸ ਤੋਂ ਉਹਨਾਂ ਹੈਵੀ ਬਰੀਡ। ਬਹੁਤ ਵੱਡਾ ਜਿਹੜਾ ਇਫੈਕਟ ਹੈ ਸਾਡੇ ਘੋੜੇ ਤੇ, ਉਹ ਹੈ ਜੀ ਜਿਸ ਵਕਤ ਅ, ਸਿੱਖਾਂ ਦੀ ਹਕੂਮਤ ਹੈ।
ਪ੍ਰੈਜ਼ੈਂਟ ਹਾਰਸ ਫॉर ਦਾ ਲਹਿੰਦਾ ਪੰਜਾਬ।
ਸਿੱਖ ਜਿਹੜੇ ਆਨ ਜੀ, ਉਹ ਦੀਵਾਨੇ ਆਨ ਰਣਜੀਤ ਸਿੰਘ ਦੇ ਬਾਰੇ।
ਲਹਿੰਦਾ ਪੰਜਾਬ। ਮਤਲਬ ਉਹਨਾਂ ਨੇ ਸਾਂਭ ਕੇ ਰੱਖੇ ਨੇ ਸਾਡੇ ਇਤਿਹਾਸਕ ਘੋੜੇ, ਮਹਾਰਾਜਾ ਰਣਜੀਤ ਸਿੰਘ ਸਮੇਂ ਦੇ ਘੋੜੇ, ਲੜਾਕੂ ਘੋੜੇ ਉਹਨਾਂ ਨੇ ਸਾਂਭ ਕੇ ਰੱਖੇ ਹੋਏ ਨੇ। ਤੇ ਸਾਡੇ
ਸਾਡਾ ਘੋੜਾ ਵਾ ਮੱਜੂ ਕੇ, ਮੱਜੂ ਕੇ ਨਾ ਜੇ ਮਾਰਵਾੜੀ ਬਰੀਡ ਹੋ ਗਿਆ ਕੁਛ ਨਹੀਂ ਹੁੰਦਾ। ਮਾਰਵਾੜ ਵਾਲਿਆਂ ਨੂੰ ਬੇਨਤੀ ਆ ਬਾਈ ਜੀ, ਤੁਹਾਡੇ ਘੋੜੇ ਦੇ ਅਸੀਂ ਬਿਲਕੁਲ ਵਿਰੋਧੀ ਨਹੀਂ ਕਿ ਮੈਂ ਹੁਣੇ ਮਾਰਵਾੜੀ ਤੇ ਚੜਿਆ, ਮਾਰ ਸਾਰੇ ਮਾਰਵਾੜੀ ਆ ਹੁਣ, ਹੁਣ ਸਾਡੇ ਕੋਲ ਹੈ ਨਹੀਂ ਕੀ ਬਰੀਡ।
ਇਹ ਮਾਰਵਾੜੀ ਸੀ।
ਹੁਣ ਤਾਂ ਇਹ ਆ ਉਤਰਾ ਮੇਰੇ ਕੋਲ ਦੋ ਤਿੰਨ ਮੱਜੂ ਕੇ ਸੀਗੇ, ਕਿਉਂਕਿ ਕਾਫੀ ਘੋੜੇ ਮੈਂ ਨਿਹੰਗਾ ਸਿੰਘਾਂ ਨੂੰ ਦੇ ਦਿੰਦਾ, ਪਰ ਜ਼ਿਆਦੀ ਬਰੀਡ ਸਾਡੇ ਕੋਲ ਮਾਰਵਾੜੀ ਆ, ਕਾਠੀਆਵਾੜੀ ਆ, ਉਦੋਂ ਬਾਅਦ ਸਾਡੇ ਕੋਲ ਮੱਜੂ ਕੇ ਆ।
ਹੂੰ ਹੂੰ
ਇਹੀ ਬੇਨਤੀ ਆ, ਜੇ ਮਾਰਵਾੜ ਇੱਥੋਂ ਬੜੀ ਦੂਰ ਆ, ਮਾਰਵਾੜ ਦਾ ਘੋੜਾ ਮਾਰਵਾੜੀ ਰਹਿਣਾ ਵਾ, ਤੁਹਾਡੇ ਘੋੜੇ ਨੇ ਤੁਹਾਡੇ ਖਿੱਤੇ ਤੋਂ ਜਾਣਿਆ ਜਾਣਾ।
ਹੂੰ ਹੂੰ
ਆਪਦੇ ਘੋੜੇ ਦਾ ਖਿੱਤਾ ਜਿਹੜਾ ਨਾ, ਖਿੱਤੇ ਤੋਂ ਆਪਦੇ ਘੋੜੇ ਨੂੰ ਪ੍ਰਚਾਰੋ ਪਸਾਰੋ, ਆਪਦੇ ਘੋੜੇ ਵੱਲ, ਆਪਦੀ ਧਰਤੀ ਦੇ ਘੋੜੇ ਵੱਲ, ਸ਼ੁੱਧ ਦੇਸੀ ਘੋੜੇ ਵੱਲ ਧਿਆਨ ਕਰੋ, ਉਹਨੂੰ ਰਜਿਸਟਰਡ ਕਰਾਓ, ਵੱਧ ਤੋਂ ਵੱਧ ਮੱਝੂ ਕੇ ਬਰੀਡ ਵੱਲ ਵੀ ਧਿਆਨ ਦਿਓ, ਹੱਦ ਤੋਂ ਜ਼ਿਆਦਾ।
ਹੂੰ ਹੂੰ ਹੂੰ
ਘੋੜਾ ਬੜਾ ਨਿੱਗਰ ਆ, ਬੜਾ ਦਲੇਰ ਆ, ਮੈਂ ਸਵਾਰ ਆ, ਮੈਨੂੰ ਘੋੜੇ ਦੇ ਹੌਕੇ ਦਾ ਵੀ ਪਤਾ, ਮੈਨੂੰ ਘੋੜੇ ਦੇ ਹੰਕਾਰੇ ਹੋਏ ਫੁਰਕੜੇ ਦਾ ਵੀ ਪਤਾ। ਕੋਈ ਵੀ ਘੋੜਾ, ਕਿਸੇ ਵੀ ਬਰੀਡ ਦਾ ਘੋੜਾ, ਹੁਣ ਅਰਬੀਆਂ ਨੇ ਆਪਣੀ ਬਰੀਡ ਕਿੱਦਾਂ ਸ਼ੁੱਧ ਕੀਤੀ ਭਲਾ? ਵੀਡੀਓ ਪਈ ਆ, ਉਹੀ ਵੀਡੀਓ ਦੱਸਣ ਲੱਗਾ। ਉਹ ਘੋੜਿਆਂ ਨੂੰ ਭੁੱਖੇ ਰੱਖਦੇ ਸੀਗੇ, ਭੁੱਖੇ ਰੱਖਣ ਤੋਂ ਬਾਅਦ ਕੁੱਟਦੇ ਵੀ ਸੀਗੇ।
ਤੇ ਜਦੋਂ ਉਹ ਪੱਠੇ ਸੁੱਟਦੇ ਸੀਗੇ, ਜਿਹੜਾ ਜਾ ਕੇ ਭੱਜ ਕੇ ਪੱਠਿਆਂ ਨੂੰ ਪੈਂਦਾ ਸੀਗਾ, ਉਹਨੂੰ ਉਹ ਪਾਸੇ ਕਰ ਦਿੰਦੇ ਸੀ।
ਉਹਨੂੰ ਪਾਸੇ ਕਰ ਦਿੰਦੇ।
ਜਿਹੜਾ ਖੜਾ ਰਹਿੰਦਾ ਸੀ ਗੈਰਤ ਦੇ ਉੱਤੇ, ਮਰਦਾਂ ਦੇ ਤੇ ਘੋੜਿਆਂ ਦੇ ਖਾਨਦਾਨ ਹੁੰਦੇ ਆ। ਮੇਰੇ ਕਹਿਣ ਨਾਲ, ਮੇਰੇ ਸਲਾਹੇ ਆਪਦੇ ਘੋੜੇ ਨਾਲ ਉਹ ਘੋੜਾ ਨਹੀਂ, ਉਹਦੇ 'ਚ ਕਰਤੂਤ ਹੈਗੀ ਆ ਤੇ ਉਹ ਘੋੜਾ ਵਾ। ਉਹ ਸਾਗਰ ਤਰਨ ਵਾਲਾ ਹੋਵੇ, ਉਹ ਪਰਬਤ ਚੜ੍ਹਨ ਵਾਲਾ ਹੋਵੇ, ਉਹ ਜੰਗਜੂ ਘੋੜਾ ਹੋਵੇ। ਘੋੜੇ ਜੰਗ ਵੱਲ ਹੀ ਜਾਂਦੇ ਨੇ।
ਹੂੰ
ਮਰਦ ਤੇ ਘੋੜੇ ਨੱਚਦੇ ਨਹੀਂ ਸੋਹਣੇ ਲੱਗਦੇ, ਠੁਮਕੇ ਮਾਰਦੇ ਨਹੀਂ ਸੋਹਣੇ ਲੱਗਦੇ।
ਹੂੰ
ਠੀਕ ਆ। ਅਰਬੀਆਂ ਨੇ ਵੇਖੋ, ਅਰਬ ਦਾ ਘੋੜਾ ਸਭ ਤੋਂ ਮਹਿੰਗਾ ਅੱਜ, ਅਰੇਬੀਅਨ ਹਾਰਸ ਆ ਜਿਹੜਾ।
ਬਿਲਕੁਲ, ਅਰੇਬੀਅਨ ਹੋਰ ਸਭ ਤੋਂ ਮਹਿੰਗਾ।
ਉਦੋਂ ਬਾਅਦ ਤੁਹਾਨੂੰ ਇੱਕ ਬੁਕਾਤੀ ਗੇਮ ਦਾ ਪਤਾ ਵਾ ਜਿਹੜੀ ਮੰਗੋਲਾਂ ਦੀ ਆ, ਅੱਜ ਵੀ ਵਿਰਾਸਤੀ ਗੇਮ ਆ,
ਹੂੰ ਚਲਦੀ ਵੀ ਹੈ ਮੰਗੋਲਾਂ ਦੀ ਚੰਗੇਜ਼ ਖਾਨ।
ਚੱਲਦੀ ਪਈ ਅੱਜ ਵੀ। ਚੰਗੇਜ਼ ਖਾਨ ਦਾ ਡੀਐਨਏ ਆ ਸਾਰਾ ਦੇਸ਼ ਉਹ। ਬਾਈ ਜੀ, ਉਹ ਗੇਮ ਜਿਹੜੀ ਖੁਦਾ ਗਵਾਹ ਫਿਲਮ ਦੇ ਵਿੱਚ ਸ਼੍ਰੀ ਦੇਵੀ ਤੇ ਅਮਿਤਾਭ ਬੱਚਨ ਇੱਕ ਬੱਕਰਾ ਜਿਹਾ ਨਹੀਂ ਲੈ ਕੇ ਭੱਜਦੇ, ਦੋ ਦੋ ਢਾਈ ਢਾਈ ਹਜ਼ਾਰ ਸਵਾਰ ਹੁੰਦਾ ਤੇ ਇੱਕ ਟਾਸਕ ਹੁੰਦਾ ਵਾ, ਉਹ ਬੱਕਰਾ ਜਿਹਾ ਚੁੱਕਣਾ।
ਹਾਂ ਹਾਂ ਹਾਂ। ਹੂੰ
ਕਈ ਕਈ ਟੀਮਾਂ ਹੁੰਦੀਆਂ ਵਾ ਵੀ ਇੱਕ ਟੀਮ ਨੇ ਟਾਸਕ ਪੂਰਾ ਕਰਨਾ।
ਹੂੰ
ਅੱਜ ਵੀ ਉਹ ਗੇਮ ਜੰਗ ਵਰਗੀ ਉਹਨਾਂ ਦੀ, ਹੱਥ 'ਚ ਹੰਟਰ ਹੁੰਦੇ ਆ, ਐਨ ਘੋੜੇ ਖਹਿਣ ਦੇ ਹੁੰਦੇ ਆ, ਘੋੜੇ ਵੀ ਸੌ ਸਾਈ ਹੋ ਕੇ ਬੇਹੋਸ਼ ਹੋ ਜਾਂਦੇ ਆ, ਬੰਦੇ ਵੀ ਘਬਰਾ ਜਾਂਦੇ ਆ ਵਿੱਚ, ਇੱਥੋਂ ਤੱਕ ਕਈਆਂ ਬੰਦਿਆਂ ਦੀ ਡੈਥ ਵੀ ਹੋ ਜਾਂਦੀ ਵਿੱਚ ਉੱਥੇ। ਇੱਕ ਮੈਂ ਵੀਡੀਓ ਵੇਖੀ, ਉਹ ਬੰਦਾ ਪਿੱਛੋਂ ਨੂੰ ਬੱਕਰਾ ਜਿਹਾ ਖੋਹਣ ਡਿਆ ਸੀ, ਭੇਡੂ ਜਿਹਾ, ਉਹ ਉਹਨੇ ਟਾਸਕ ਪੂਰਾ ਕਰਨ ਵਾਸਤੇ ਨਾਲ ਹੀ ਆਪ ਛਾਲ ਮਾਰਤੀ, ਨਾਲ ਹੀ ਉਹ ਬੱਕਰਾ ਟੋਏ ਜਿਹਦੇ ਵਿੱਚ ਸੁੱਟਣਾ ਸੀਗਾ, ਉਹਦਾ ਸਿਰ ਵੱਜਾ ਜਾ ਕੇ ਔਲੂ ਦੇ ਵਿੱਚ, ਉਹ ਉੱਥੇ ਹੀ ਰਹਿ ਗਿਆ।
ਹਾਂ
ਵੀ ਦੁਨੀਆ ਦੀ ਮਨੁੱਖਾਂ ਦੀ ਤਸਵੀਰ ਵੇਖੋ ਤੇ ਘੋੜਿਆਂ ਦੀ ਤਸਵੀਰ ਵੇਖੋ, ਦੁਨੀਆ ਕਿੱਥੇ ਪਹੁੰਚੀ, ਨਿਗਾਹ ਤੇ ਮਾਰ ਲਓ ਯਾਰ।
ਹੂੰ
ਹੁਣ ਬਾਕੀ ਤੁਸੀਂ ਕੰਵਰ ਜੀ, ਸਾਨੂੰ ਸਾਰਾ ਕੁਝ ਘੋੜਿਆਂ ਦਾ ਡਿਸਕਸ ਹੁੰਦਾ ਰਹਿੰਦਾ। ਸਾਡਾ ਤੇ ਜਰਨਲਿਜ਼ਮ ਜਿਹੜਾ, ਮੈਂ ਤੇ ਉਹਨਾਂ ਨੂੰ ਪਿੱਟ ਪਿੱਟ ਕੇ ਮਰ ਗਿਆ ਵੀ ਯਾਰ ਮੈਨੂੰ ਸਵਾਲ ਦੱਸਣੇ ਪੈਂਦੇ, ਆਪ ਹੀ ਗੱਲ ਕਰਨੀ ਪੈਂਦੀ ਆ, ਖਿੱਤਾ ਖੜਾ ਹੋ ਜੇ।
ਹੂੰ
ਬਾਕੀ ਇਹ ਆ ਸਾਡੇ ਸਿਰ ਗੱਲ ਆ ਗਈ ਆ।
ਕਹਿੰਦੇ ਫੇਮ ਭਾਲਦਾ ਬਾਬਾ, ਬੜੇ ਕਮੈਂਟ ਆ ਰਹੇ, ਬਾਬਾ ਫੇਮ ਭਾਲਦਾ।
ਤੇ ਕੰਵਰ ਜੀ, ਮੇਰੀਆਂ ਤੇ ਵੀਡੀਓ ਚੁੱਕੋ, ਵੀਡੀਓ ਕਿੰਨੀਆਂ ਪਈਆਂ, ਟੈਲੀਟੇਸ਼ਨ ਤੋਂ ਲੈ ਕੇ ਪ੍ਰੋ ਪੰਜਾਬੀ ਤੋਂ ਲੈ ਕੇ, ਮੈਂ ਤੇ ਤਿੰਨ ਸਾਲ ਤੋਂ ਲਗਾਤਾਰ ਇੰਟਰਵਿਊਆਂ ਦੇ ਵਿੱਚ ਹਾਂ।
ਹੂੰ
ਜੇ ਤੁਸੀਂ ਮੇਰਾ ਨੰਬਰ ਮੰਗਦੇ ਸੀਗੇ, ਪਹਿਲਾਂ ਹੀ ਮੰਗਦੇ ਸੀ ਨਾ, ਸਤਾਈ ਤਰੀਕ ਤੋਂ ਪਹਿਲਾਂ ਹੀ ਮੰਗ ਰਹੇ ਸੀ ਨਾ, ਫੇਮ ਹੈਗੀ ਸੀ ਤਾਂ ਹੀ ਮੰਗ ਰਹੇ ਸੀ ਨਾ।
ਪਹਿਲਾਂ ਮੰਗਦਾ ਸੀ ਮੈਂ, ਝੂਠ ਨਹੀਂ। ਹਾਂਜੀ ਹਾਂਜੀ ਹਾਂਜੀ। ਹੂੰ
ਮੇਰਾ ਚਿਹਰਾ ਜਾਣਿਆ। ਬਾਕੀ ਇਹ ਆ, ਨੀਲ ਕੰਠ ਨਾਲ ਹਰ ਨਾਰਾਇਣ, ਨੀਲ ਬਸਨ ਬਨਵਾਰੀ, ਪ੍ਰਭ ਜੂ ਤੋ ਕਹਿ ਲਾਜ ਹਮਾਰੀ।
ਹੂੰ
ਸਾਨੂੰ ਪਤਾ ਵਾ ਕੁਆਲਿਟੀ ਦਾ ਤੇ ਕੁਆਂਟੀਟੀ ਦਾ ਕੋਈ ਮੇਲ ਨਹੀਂ। ਸੱਚ ਦੀ ਗਿਣਤੀ ਛੋਟੀ ਹੁੰਦੀ ਆ, ਘੱਟ ਹੁੰਦੀ ਆ, ਪਰ ਬਹੁਤ ਲੰਬੀ ਹੁੰਦੀ ਆ।
ਹੂੰ
ਝੂਠ, ਤੂਫਾਨ, ਆਪਦਾਪਨ, ਨਿੱਜ ਬਹੁਤ ਮਾੜਾ ਹੁੰਦਾ ਵਾ, ਜਿੰਨਾ ਚੜਦਾ ਉਦੀ ਛੇਤੀ ਸਮਾਪਤ ਹੁੰਦਾ।
ਉਹ ਕਹਿੰਦੇ ਇੱਟਾਂ ਦੇ ਭੱਠੇ ਤੇ ਜਿਹੜੇ ਕੰਮ ਕਰਦੇ ਨੇ, ਉਹਨਾਂ ਦਾ ਮੁਕਾਬਲਾ ਸਲਮਾਨ ਖਾਨ ਥੋੜੀ ਨਾ ਕਰੇਗਾ। ਜੇ ਉਹ ਵੰਗਾਰ ਵੀ ਦੇਵੇ ਇੱਟਾਂ ਦੇ ਭੱਠੇ ਤੇ ਕੰਮ ਕਰਨ ਵਾਲਾ, ਸਲਮਾਨ ਖਾਨ ਥੋੜੀ ਨਾ ਉਹਦੇ ਨਾਲ ਮੁਕਾਬਲਾ ਕਰਨ ਜਾਏਗਾ।
ਉਹ ਬਾਬਾ ਜੀ, ਉਹ ਹੁਣ ਗੱਲਾਂ ਤਾਂ ਜਿੰਨਾ ਹੁਣ ਮੈਂ ਤੁਹਾਨੂੰ ਕੋਈ ਵੀ ਇਹੋ ਜਿਹੀ ਉਦਾਹਰਨ ਦਿੱਤੀ ਆ, ਇੱਟਾਂ ਵਾਲੀ, ਭੱਠੇ ਵਾਲੀ, ਸਲਮਾਨ ਖਾਨ ਵਾਲੀ, ਜਿਹੜੀ ਗੱਲ ਕੀਤੀ ਆ ਲੌਜਿਕ ਨਾਲ ਕੀਤੀ ਆ, ਸਬੂਤ ਨਾਲ ਕੀਤੀ ਆ, ਬਗੈਰ ਕਿਸੇ ਵੀ ਟੌਪਿਕ ਤੋਂ ਤੁਹਾਡੇ ਨਾਲ ਕੋਈ ਗੱਲ ਹੋਈ ਮੇਰੀ? ਤੁਸੀਂ।